ਦੇਖੋ, ਸਾਡੇ ਕੋਲ ਤਾਂ ਅਪਰਚੁਨਿਟੀ ਘੱਟ ਮਿਲੀ। ਬਾਦਲ ਸਾਹਿਬ ਦੇ ਹੁੰਦੇ ਤਾਂ ਬਰਾਬਰ ਦੇ ਲੀਡਰ ਸੀਗੇ। ਟੌਹੜਾ ਸਾਹਿਬ ਬਰਾਬਰ ਦੇ ਸੀ, ਤਲਵੰਡੀ ਸਾਹਿਬ, ਬਰਹਮਪੁਰਾ ਸਾਹਿਬ, ਢੀਂਡਸਾ ਸਾਹਿਬ, ਭੁੰਦੜ ਸਾਹਿਬ, ਇਹ ਸਾਰੇ ਬਰਾਬਰ ਦੇ ਲੀਡਰ ਸੀ। ਉਹਦੇ ਕਰਕੇ ਫੈਸਲੇ ਵੀ ਠੀਕ ਹੁੰਦੇ ਸੀ। ਜਦੋਂ ਇਹ ਹੋ ਗਿਆ ਕਿ ਵੀ ਹੁਕਮਨਾਮਾ ਜਾਰੀ ਹੋ ਗਿਆ ਵੀ ਆਹ ਕਰਨਾ ਹੀ ਕਰਨਾ, ਕੋਈ ਜਵਾਬ ਹੀ ਨਹੀਂ ਸੀ ਹੁੰਦਾ। ਕਈ ਵਾਰ ਤਾਂ ਦੇਖਿਆ ਸਰਕਾਰ ਦੇ ਵਿੱਚ ਤੇ ਸਾਨੂੰ ਬੁਲਾ ਲਿਆ, ਮੀਟਿੰਗ ਦੇ ਵਿੱਚ ਬੁਲਾ ਲਿਆ ਤੇ ਸੁਖਬੀਰ ਸਿੰਘ ਬਾਦਲ 4 ਘੰਟੇ ਲੇਟ ਆ ਰਹੇ ਨੇ, ਆਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਆਪਾਂ ਨੇ ਫਲਾਣਾ ਕੰਮ ਕਰਨਾ, 2 ਮਿੰਟ ਦੇ ਵਿੱਚ ਮੁਕਾਇਆ, ਚਲੋ ਛੁੱਟੀ।
ਕੋਈ ਡਿਸਕਸ਼ਨ ਨਹੀਂ, ਕੋਈ ਅੱਗੇ ਸਵਾਲ
ਕੋਈ ਗੱਲ ਹੀ ਨਹੀਂ ਸੀ ਹੁੰਦੀ। ਸਾਰੇ ਮਹਿਸੂਸ ਕਰਦੇ ਸੀਗੇ। ਪਰ ਇਹ ਵੀ ਗੱਲ ਕਹਿ ਦਈਏ ਕਿ ਇੰਨਾ ਤਕੜਾ ਹੋਣਾ, ਬਾਕੀ ਬੰਦੇ ਇੰਨੇ ਕਮਜ਼ੋਰ ਸਾਰੇ ਹੋ ਗਏ ਕਿ ਕੋਈ ਆਰਗੂ ਨਹੀਂ ਸੀ ਕਰਦਾ। ਕੋਈ ਆਰਗੂ ਵਾਲੀ ਗੱਲ ਇਹ ਨਹੀਂ ਸੀ। ਬੈਠ ਕੇ ਅੰਦਰ ਅਸੀਂ ਗੱਲਾਂ ਗੁੱਲਾਂ ਕਰ ਲੈਂਦੇ ਸੀ। ਮੇਰੀ ਘੰਟਾ ਘੰਟਾ ਬੈਠ ਕੇ ਸੁਖਬੀਰ ਨਾਲ ਗੱਲ ਹੋਈ ਹੈ ਕਿ ਆਪਾਂ ਯਾਰ ਐ ਨਹੀਂ ਐ ਕਰ ਲਈਏ, ਐ ਨਹੀਂ ਐ ਕਰ ਲਈਏ। ਫਿਰ ਉਹ ਕਹਿੰਦਾ ਜੀ ਦੇਖ, ਪ੍ਰਧਾਨਗੀ ਤਾਂ ਮੈਂ ਛੱਡਣੀ ਨਹੀਂ, ਚਾਹੇ ਮੈਂ ਇਕੱਲਾ ਰਹਿ ਜਾਂ। ਕਈ ਵਾਰ ਉਹਨੇ ਕਹਿਣਾ ਮੇਰਾ ਘਰ ਕਿੱਡਾ ਵੱਡਾ ਹੈ? ਮੈਂ ਜੀ ਘਰ ਬਹੁਤ ਵੱਡਾ ਹੈ। ਮੇਰੇ ਕੋਲ ਸਿਕਿਉਰਿਟੀ ਕਿੰਨੀ ਹੈ? ਸਿਕਿਉਰਿਟੀ ਬਹੁਤ ਹੈ ਜੀ। ਫੋਟੋ ਖਿਚਾਉਣ ਵਾਲੇ ਕਿੰਨੇ ਬੰਦੇ ਆਉਂਦੇ ਨੇ, ਫੰਕਸ਼ਨ ਕਿੱਡੇ ਕਿੱਡੇ ਹੁੰਦੇ ਨੇ। ਫਿਰ ਅਖੀਰ ਤੇ ਜਾ ਕੇ ਕਿ ਜੇ ਮੈਂ ਇਕੱਲਾ ਰਹਿ ਜਾਂ, ਪਰ ਮੈਂ ਪ੍ਰਧਾਨਗੀ ਨਹੀਂ ਛੱਡਦਾ। ਮੈਂ ਕਿਹਾ ਵੀ ਐਸੀ ਗੱਲ ਛਡਾਉਣੇ ਤੇ ਪ੍ਰਧਾਨਗੀ। ਹੋਰ ਕੀ ਰਾਹ ਕੀ ਸੀ?